ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਤਿੰਨੇ ਹੀ ਆ ਗਈਆਂ ਟੌਪ ਦੀਆਂ, ਦੋ ਤਾਂ ਆ ਗਈਆਂ ਤਾਜ਼ੀਆਂ ਸੂਈਆਂ, ਇੱਕ ਦੇ ਮਗਰ ਆ ਗਿਆ ਬੱਚਾ ਵੱਸੀ ਤੇ ਇੱਕ ਬਾਈ ਤੋਕੜ ਆ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਵੀਰ ਦਾ ਨੈਣੇਵਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਨ, ਨੇੜੇ ਭਦੌੜ ਵੀ ਰਹਿ ਜਾਂਦਾ ਤੇ ਇਧਰੋਂ ਜੇ ਆਈਏ ਸੰਧੂ ਕਲਾਂ ਤੇ ਸੰਨਾ ਗੁਲਾਬ ਸਿੰਘ ਵਾਲਾ ਵੀ ਨੇੜੇ ਰਹਿ ਜਾਂਦਾ।
ਢੇਰੀ ਨਾ ਕਰੀ, ਐਂ ਰੱਖ ਦੇ ਪੱਲੀ ਉਧਰ ਪਰੇ ਨੂੰ ਕਰ ਖਲਾਰ ਕੇ ਗਾਹਾਂ ਨੂੰ ਖੇਤਾ ਕਰ ਦੇ ਪਰੇ ਨੂੰ।
ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਨਾਮ ਤੇ ਬਾਈ ਮੋਬਾਈਲ ਨੰਬਰ ਬੋਲ ਦਿਓ।
ਨਾ ਗੋਰਾ ਸਿੰਘ ਜੀ, ਮੋਬਾਈਲ ਨੰਬਰ 9872796991।
ਠੀਕ ਆ, ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਆਪਾਂ ਨਗੀਨਾ ਵੈੜ ਦੇਖ ਰਹੇ ਹਾਂ ਜਰਸੀ, ਕਿਹੜਾ ਸੂਆ ਸੂਈ ਆ?
ਇਹ ਜੀ ਦੂਜਾ ਸੂਈ ਹੈ, ਚਾਹੇ ਤੀਜਾ ਮੰਨ ਲੈ ਅਗਲਾ।
ਦੂਜਾ ਸੂਈ ਆ, ਭਾਵੇਂ ਤੀਜਾ ਮੰਨ ਲੈ ਕੋਈ।
ਹਾਂ, ਤੀਜਾ ਮੰਨ ਲਓ, ਅਗਲੇ ਦੀ ਮਰਜ਼ੀ।
ਤੇ ਬੱਚਾ ਬਾਈ ਕੀ ਦੇਗੀ?
ਬੱਸੀ ਦੇਗੀ ਜੀ।
ਬੱਚਾ ਵੱਸੀ ਦੇਗੀ। ਵੱਸੀ ਦੀ ਕੁਆਲਿਟੀ ਤੁਹਾਨੂੰ ਚੈੱਕ ਕਰਾਉਣਾ, ਮੈਂ ਕਹਿਣਾ ਬਾਹਲੀ ਬਰੀਡ ਆ ਬੱਚੇ ਦੀ ਹਨਾ।
ਪੂਰੀ ਬੱਸੀ ਬਰੀਡ ਵਾਲੀ ਆ।
ਸਹੀ ਗੱਲ ਆ। ਲੈ ਘੰਟਾ ਹੋਇਆ ਸੂਈ ਨੂੰ, ਜੇਰ ਵਗੈਰਾ ਬਸ ਪੈ ਜਾਣੀ ਆ, ਲੜ ਤੁਰ ਪਿਆ ਨਾ।
ਅਜੇ ਘੰਟਾ ਕੀ ਹੋਇਆ ਸੂਈ ਨੂੰ। ਹਾਂ, ਜੇਰ ਪੈ ਜਾਣੀ ਆ ਬਸ।
ਸਹੀ ਗੱਲ ਆ ਬਾਈ। ਤੇ ਬਾਈ ਬੋਲਾ ਵਗੈਰਾ ਤਾਂ ਇਹ ਕੱਢਿਆ ਨਹੀਂ ਹੋਣਾ, ਕੱਢਤਾ ਫਿਰ?
ਪੰਜਾਬ ਵਾਲੀ ਜਰਸੀ ਆ ਬਾਕੀ। ਨਹੀਂ, ਬੋਲਾ ਨਹੀਂ ਕੱਢਿਆ ਹਜੇ।
ਠੀਕ ਆ ਬਾਈ, ਫੁੱਲ ਵੱਡੀ ਜਰਸੀ ਆ ਗਈ ਬਾਈ।
ਹਾਂ, ਐਵੇਂ ਝੂਠ ਮਾਰਦਾ ਕੀ ਫਾਇਦਾ। ਹਾਂਜੀ, ਲੈ ਉਹ ਠੰਡੀ ਆ, ਲੈ ਕੋਈ ਲੈ
ਕਿਆ ਬਾਤ, ਚਵਾਈ ਦੇਖੋ ਯਾਰ, ਠੰਡੀ ਦੇਖੋ, ਜਿਵੇਂ ਸੂਈ ਸਵਾਈ ਆ, ਇਹ ਨਹੀਂ ਹੈਗਾ ਚੱਕਰ, ਜਿਵੇਂ ਮਰਜ਼ੀ ਹੱਥ ਮਾਰੀ ਚਲੋ, ਕੋਈ ਚੱਕਰ ਹੀ ਨਹੀਂ।
ਲੈ
ਨਹੀਂ ਬਾਈ, ਕਿਆ ਬਾਤ ਆ ਯਾਰ।
ਲੈ ਲੈ
ਚਵਾਈ ਦੇਖੋ, ਇੱਕ ਨੰਬਰ ਬੋਲਾ ਮਾਰਦੇ ਆ, ਨਿਰਾ ਦੁੱਧ ਗਾੜਾ ਉਹ, ਫੈਟ ਚੰਗੀ ਉਹ।
ਲੈ।
ਇੱਕ ਗੱਲ ਬਾਈ ਗੋਰੇ ਦੇਖਣ ਵਾਲੀ ਆ ਕਿ ਜਿਹੜਾ ਲੇਵੇ ਤੇ ਸਫਾਈ ਆ, ਮੈਂ ਨਹੀਂ ਲੱਗਦਾ ਮੈਨੂੰ ਮਿਲੂਗੀ ਹਨਾ।
ਲੱਖ ਵਾਲੀ ਗਾਂ ਦੇ ਵੀ ਨਹੀਂ ਸਫਾਈ ਮਿਲਦੀ।
ਸਹੀ ਗੱਲ ਆ। ਲੈ ਸਫਾਈ ਦੇਖੋ ਲੇਵੇ ਤੇ, ਕਿਆ ਬਾਤ ਹੈ।
ਲੈ।
ਲੈ ਬਾਈ ਮੌਜ ਨਾਲ ਧਾਰਾਂ ਮਾਰੀ ਜਾਂਦਾ ਬੈਠਾ, ਕੋਈ ਚੱਕਰ ਹੀ ਨਹੀਂ ਕਰਮ ਵਾਲੇ ਨੂੰ। ਇਹ ਨਹੀਂ ਹੈਗਾ ਵੀ ਲੱਤ ਇੱਧਰ ਕਰ ਲਈ ਜਾਂ ਉੱਧਰ ਕਰ ਲਈ ਕਿ ਨਹੀਂ।
ਨਾ ਨਾ, ਕੋਈ ਵਾਸਤਾ ਹੀ ਨਹੀਂ। ਲੈ
ਸਹੀ ਗੱਲ ਹੈ। ਲੈ ਲੇਵਾ ਦਿਖਾਉਣੇ ਆ ਬਾਈ, ਜਿੰਨਾ ਮਗਰ ਨੂੰ ਉਨਾ ਹੀ ਮੂੰਹ ਨੂੰ ਪੰਡ ਲਾਈ ਫਿਰਦੀ ਆ ਕਰਮ ਵਾਲੀ। ਬਾਈ ਕਿੰਨਾ ਦੁੱਧ ਦਿੱਤਾ ਵਾ ਇਹਦਾ?
ਦੁੱਧ ਇਹਦਾ 17 ਕਿਲੋ ਦਿੱਤਾ ਵਾ, ਜੇ ਵਧੀਆ ਸੇਵਾ ਵਾਲਾ ਹੋਇਆ 20 ਕਿਲੋ ਦੇ ਦੋ।
ਠੀਕ ਆ, ਖੋਲਿਓ ਬਾਈ।
ਹਾਂ, ਲੇਵਾ ਦੇਖ ਮਗਰ ਮੂਹਰ ਦਾ,
ਲੇਵਾ ਤਾਂ ਬਾਈ ਮੈਂ ਕਹਿਣਾ ਤੈਨੂੰ ਮੈਂ ਪਹਿਲਾਂ ਹੀ ਆਖਿਆ, ਮੈਂ ਕਿਹਾ ਰਿਕਾਰਡ ਤੋੜੇ ਪਏ, ਸਫਾਈ ਦੇਖੋ ਯਾਰ ਲੇਵੇ ਤੇ ਪਹਿਲੀ ਗੱਲ।
ਰਿਕਾਰਡ ਤੋੜੇ ਪਏ ਆ ਲੇਵੇ ਵਾਲੇ ਦਾ। ਇਧਰੋਂ ਸਾਈਡ ਤੋਂ ਦਿਖਾ ਲੇਵਾ ਐ, ਉਹ ਮਗਰ ਮੂਹਰ ਦਾ ਲੇਵਾ, ਕੋਈ ਐ ਨਹੀਂ ਨਾ।
ਸਹੀ ਗੱਲ ਆ। ਮਗਰ ਮੋਰ ਦਾ ਲੇਵਾ ਟੁੱਟ ਮਾਇਆ ਨਹੀਂ ਹੈਗਾ। ਕਿਆ ਬਾਤ ਹੈ। ਲੈ ਸਹੀ ਗੱਲ ਆ।
ਬਾਕੀ ਜਰਸੀ ਪੰਜਾਬ ਵਾਲੀ ਆ, ਕ੍ਰਾਸ ਜਰਸੀ ਆ।
ਫੁੱਲ ਵੱਡੀ ਜਰਸੀ ਹੈਗੀ।
ਹਾਂ
ਖੋਲਿਓ ਬਾਈ, ਤੋਰਿਓ। ਸੂਈ ਸਵਾਈ ਆ ਬਾਈ, ਬੱਚਾ ਵੀ ਮਗਰ ਕਰਮ ਵਾਲੀ ਦੇ ਬੱਸੀ ਆ ਗਈ। ਬੱਸੀ ਵੀ ਐ ਮੰਨ ਲਓ ਵੀ ਟੌਪ ਕੁਆਲਿਟੀ ਦੇ ਬੱਚੇ ਨੂੰ ਜਨਮ ਦਿੱਤਾ। ਸਾਂਭਣ ਵਾਲੀ ਚੀਜ਼ ਆ ਕਿ ਨਹੀਂ ਮੂਹਰੇ?
ਹਾਂ, ਸਾਹਮਣੇ ਦੁੱਧ ਵਾਲੀ ਆ।
ਸਹੀ ਗੱਲ ਆ।
ਹਾਂ, ਆ ਜਾ।
ਬਾਕੀ ਪਲੀ ਆ ਬਾਈ, ਚੰਗੀ ਆ ਕਿ ਥੋੜਾ ਜਿਹਾ ਹੁਣ ਸੂਆ ਦਾ ਤੁਹਾਨੂੰ ਪਤਾ ਹੀ ਆ ਜਦੋਂ ਪਸ਼ੂ।
ਸੂਆ ਤਾਂ ਫਿਰ ਕਹਿੰਦਾ ਸੂਆ ਪਸ਼ੂ ਸੂਆ ਤਾਂ ਮੰਨਦਾ ਹੀ ਆ।
ਸਹੀ ਗੱਲ ਆ।
ਹੂੰ
ਜਾਤ ਬਰੀਡ ਫੁੱਲ ਆ, ਕੋਈ ਵੀ ਵੀਰ ਆਊਗਾ ਛੋਟੀ ਮੰਨ ਕੇ ਨਾ ਆਇਓ, ਫੁੱਲ ਵੱਡੀ ਆ। ਫੇਸ ਵਗੈਰਾ ਚੈੱਕ ਕਰ ਸਕਦੇ ਹੋ, ਬੜਾ ਚੰਗਾ ਆ ਗਿਆ।
ਹੂੰ ਹੂੰ
ਤੇ ਬਾਈ ਮੁੱਲ ਅੱਗੇ ਵੀ ਗੋਰੇ ਜਾਇਜ਼ ਹੁੰਦੇ ਤੇ ਮੁੱਲ ਅੱਜ ਵੀ ਦੱਸ ਦੇ ਫਿਰ ਦੇਣ ਲੈਣੀ।
ਜੇ ਤਾਂ ਮੁੱਲ ਕਰਾਉਣਾ ਤਾਂ ਫਿਰ ਤਾਂ 55,000 ਆ, 48,000 ਤੇ ਦੇਵਾਂਗੇ।
ਹਾਂ ਠੀਕ ਆ, ਚੱਕੋ ਬਾਈ, ਮੁੱਲ ਕਰਾਉਣ ਨੂੰ 55 ਕਰਾ ਲਓ, 48,000 ਰੁਪਏ ਤੁਹਾਨੂੰ ਇੱਕ ਨਹੀਂ ਅੱਜ ਬਾਈ ਦੋ ਦੇ ਦੂਗਾ।
ਹਾਂ
ਬੱਚਾ ਵੀ ਜਿਹੜਾ ਮਗਰ ਆ ਗਿਆ ਨਾ ਬੱਸੀ ਆ।
ਹਾਂ, ਠੰਡੀ ਇੰਨੀ ਆ, ਲੈ ਕਿਵੇਂ ਮਰਜੀ ਲੈ।
ਕਿਆ ਬਾਤ ਆ, ਲੈ।
ਲੇਵਾ ਦੇਖ ਤੂੰ।
ਲੇਵਾ ਤਾਂ ਮੈਂ ਕਹਿਣਾ।
ਇਧਰੋਂ ਦਿਖਾ ਲੇਵਾ, ਇਧਰੋਂ ਮਗਰ ਮੂਹਰ ਦਾ ਦਿਖਾ ਲੇਵਾ।
ਸਹੀ ਗੱਲ ਆ।
ਥੱਲੇ ਦੇਖ ਕਿਵੇਂ ਉਹ ਤਿੱਕਰ ਲੇਵਾ।
ਬਾਈ ਮੈਂ ਕਹਿਣਾ ਮੂੰਹ ਤੱਕ ਲੱਗਿਆ ਪਿਆ, ਬਾਕੀ ਥਣ ਨਹੀਂ ਮਿਲਦਾ।
ਥਣ ਨਹੀਂ ਮਿਲਦਾ।
ਸਹੀ।
ਬਾਕੀ ਮਗਰ ਬੱਸੀ ਆ, ਬੱਸੀ ਖੜੀ ਹੋ ਗਈ, ਦਿਖਾ ਦੇ।
ਲੈ ਬੱਸੀ ਵੀ ਖੜੀ ਹੋ ਗਈ, ਬੱਸੀ ਚੁਸਤ ਬਹੁਤ ਆ ਹਨਾ।
ਹਾਂ।
ਕਿਆ ਬਾਤ ਆ ਬਾਈ, ਲੈ ਚੈੱਕ ਕਰੋ ਬੱਚੇ ਦੀ ਕੁਆਲਿਟੀ।
ਲੈ।
ਸਾਂਭਣ ਵਾਲੀ ਚੀਜ਼ ਆ, ਫੁੱਲ ਵੱਡੀ ਜਰਸੀ ਬਣਨਾ ਇਹਨੇ ਕਰਮਾਂ ਨੇ ਮੂਹਰੇ ਜਾ ਕੇ। ਤੇ ਅੱਗੇ ਬਾਈ ਗੋਰੇ 2 ਨੰਬਰ ਤੇ ਤੋਕੜ ਆ ਗਈ।
ਇਹ ਪਹਿਲਾ ਸੂਆ ਸੂਈ ਵੀ ਆ, 2.5 ਮਹੀਨੇ ਹੋ ਗਏ ਨਾ ਸੂਈ ਨੂੰ।
ਠੀਕ ਆ।
ਤੇ ਮਹੀਨੇ ਦੀ ਬਣੀ ਵੀ ਆ।
ਇੱਕ ਮਹੀਨੇ ਦੀ ਬਾਈ ਕਹਿੰਦਾ ਬਾਈ ਬਣੀ ਵੀ ਆ।
ਚਾਹੇ ਅਗਲਾ ਖਾਲੀ ਬੰਨ ਕੇ ਲੈ ਜੇ, ਦੁੱਧ 14 ਕਿਲੋ ਇਹਦੇ ਥੱਲੇ।
ਦੋਨਾਂ ਡੰਗਾਂ ਦਾ?
ਹਾਂ, ਪਹਿਲੇ ਸੂਈ ਵੀ ਆ, ਦੂਜੇ ਹੁਣ ਸੂਣਾ ਨੇ।
ਭਾਵੇਂ ਕੋਈ ਦੋ ਟਾਈਮ ਤਸੱਲੀ ਠੀਕ ਆ ਬਾਈ।
ਦੋ ਟਾਈਮ ਚੋ ਲੇ, ਕੋਈ ਚੱਕਰ। ਹਾਂ।
ਥਣਾਂ ਦਾ ਸਾਈਜ਼ ਬਾਈ ਇੱਕ ਨੰਬਰ, ਲੇਵਾ ਇਹਦਾ ਵੀ ਕਮਾਲ ਆ।
ਠੰਡੀ ਸੀਲ ਆ, ਕੋਈ ਖੱਟਰ ਨਹੀਂ। ਲੈ।
ਠੰਡੀ ਸੀਲ ਬਾਈ ਕਹਿੰਦਾ ਫੁੱਲ ਆ, ਨਾੜਾਂ ਦੇਖੋ ਬਾਈ ਪਹਿਲਾਂ ਤਾਂ ਯਾਰ, ਕਿਆ ਬਾਤ ਆ, ਦੁੱਧ ਵਾਲੀ ਨਾੜ ਨੂੜ ਬੜੀ ਚੰਗੀ ਆ, ਚਾਰ ਥਣ ਆ ਪੂਰੀ ਹਾਂ, ਛੋਟੀ ਨਹੀਂ ਹੈਗੀ।
ਲੈ। ਨਾੜ ਦੇਖ। ਵੱਡੀ ਵਹਿੜ ਆ, ਕੋਈ ਐ ਨਹੀਂ। ਹਾਂ।
ਫੇਸ ਵਗੈਰਾ, ਬਰੀਡ।
7 ਲੀਟਰ ਨੂੰ ਡੰਗ ਦਾ ਦੁੱਧ ਆ, 6.5 7 ਲੀਟਰ।
ਠੀਕ ਆ ਬਾਈ।
ਹਾਂ।
ਬਰੀਡ ਇੱਕ ਨੰਬਰ ਆ ਗਈ।
ਬਾਕੀ ਜਾਨ ਵਾਲੀ ਵਹਿੜ ਆ, ਕੋਈ ਐ ਨਹੀਂ।
ਮੈਂ ਕਹਿਣਾ ਬਾਈ ਲੰਮੇ ਲੰਮੇ ਦੇਖੋ ਯਾਰ, ਰੇਲ ਗੱਡੀ ਦੇ ਡੱਬੇ ਵਰਗੀ ਪਈ ਹੈਗੀ, ਪਲੀ ਸਮੀ ਦੇਖੋ ਪਹਿਲਾਂ ਤਾਂ ਥਣ ਬਹੁਤ ਚੰਗਾ। ਚਵਾਈ ਕਿਵੇਂ ਲੱਗੀ ਆ ਬਾਈ?
ਚਵਾਈ ਪੂਰੀ ਵਧੀਆ ਜੀ। ਅਗਲਾ ਆ ਕੇ ਆਪਦੀ ਧਾਰਾਂ ਮਾਰ ਕੇ ਚੈੱਕ ਕਰਕੇ ਲਿਜਾਵੇ।
ਠੀਕ ਆ। ਬਾਈ ਕਹਿੰਦਾ ਚਵਾਈ ਇੱਕ ਨੰਬਰ ਲੱਗੀ ਆ। ਤੇ ਬਾਈ ਗੋਰੇ ਇਹਦਾ ਮੁੱਲ ਕੀ ਰਹੂ ਫਿਰ ਅੱਜ?
ਇਹਦਾ ਜੇ ਮੁੱਲ ਕਰਾਉਣਾ ਤਾਂ 42,000 ਆ, 38,000 ਦੀ ਦੇਵਾਂਗੇ ਬਸ।
ਬਸ ਦੇਣ ਲੈਣ ਹੀ ਕਰਨੇ ਆ।
ਦੇਣ ਲੈਣ ਹੀ ਕਰਨੇ ਆ ਬਸ, ਭਕਾਈ ਵਾਲਾ ਕੰਮ ਨਹੀਂ।
ਚੱਕੋ ਬਾਈ। ਮੁੱਲ ਕਰਾਉਣ ਨੂੰ ਬਾਈ ਕਹਿੰਦਾ 42 ਕਰਾ ਲਓ, 38,000 ਦੀ ਇਹ ਦੇਣੀ ਆ।
ਹਾਂ।
ਬਾਕੀ ਹੁਣ ਮੁੱਲਾਂ 'ਚ ਪੈਣਾ ਜਾਂ ਲੈਣ ਦੇਣ ਕਰਨਾ ਉਹ ਮਰਜ਼ੀ ਆ ਨਾ ਵੀ।
ਹਾਂ। ਬਸ ਠੰਡੀ ਆ, ਕੋਈ ਖੱਟਰ ਨਹੀਂ, ਲੈ।
ਕਿਆ ਬਾਤ ਆ ਯਾਰ ਹਨਾ। ਠੰਡੀ ਸੀਲ ਦੇਖੋ ਬਾਈ, ਫੁੱਲ ਆ ਗਈ ਬਾਈ ਕਹਿੰਦਾ ਜਦ ਥੱਲੇ ਦੀ ਲੰਘ ਤੂੰ ਇਹ ਨਹੀਂ ਹੈਗਾ ਕਰਮਾਂ ਵਾਲੀ ਲੱਤ ਛੱਡ।
ਲੈ ਇਧਰੋਂ ਨਾੜਾ ਨੂੜਾ ਦਿਖਾ ਦੇ ਲੈ।
ਨਾੜਾਂ ਦਾ ਤਾਂ ਬਾਈ ਪਤਾ ਲੱਗਦਾ ਗੁੰਦੀ ਪਈ ਆ ਕਿ ਨਹੀਂ।
ਵੱਡੀ ਆ ਵਹਿੜ, ਕੋਈ ਛੋਟੀ ਵਹਿੜ ਨਹੀਂ।
ਸਹੀ ਗੱਲ ਆ, ਲੈ ਫੁੱਲ ਵੱਡੀ ਵੈੜ ਆ, ਨਾੜਾਂ ਦੇ।
ਬਾਕੀ ਸੱਜਰ ਦੇ ਨਾਲ ਦੁੱਧ ਆ ਦੇ ਥੱਲੇ।
ਸਹੀ ਗੱਲ ਆ। ਮੁੱਲ ਵੀ ਬਸ ਜਾਇਜ਼ ਹੀ ਆ ਕਿ ਨਹੀਂ।
ਮੁੱਲ ਜਾਇਜ਼ ਹੀ ਆ।
ਸਹੀ ਗੱਲ ਆ ਬਾਈ। ਤੇ ਅੱਗੇ ਬਾਈ ਗੋਰੇ
ਆ ਬੈੜ 10 ਕੁ ਦਿਨਾਂ ਦੀ ਸੂਈ ਵੀ ਆ।
ਬੱਚਾ?
ਬੱਸਾ ਗਾ ਦੇ।
ਬੱਚਾ ਆ ਗਿਆ ਬਾਈ ਮਗਰ ਬੱਸਾ।
ਹਾਂ।
ਤੇ 10 ਦਿਨ ਹੋ ਗਏ ਸੂਈ ਨੂੰ ਬਾਈ, ਕਿੰਨਾ ਦੁੱਧ ਜਾਂ ਬੋਲਾ ਲਾ ਲਈਏ ਰੈਡੀ ਆ ਇਸ ਟਾਈਮ?
ਇਹਦੇ ਥੱਲੇ 14 ਕਿਲੋ ਆ।
14?
ਹਾਂ।
ਠੀਕ ਆ। ਮੰਨ ਕੇ ਠੀਕ ਆ ਬਾਈ।
ਦੂਜਾ ਸੂਆ ਸੂਈ ਵੀ ਆ, ਪਿਓਰ ਇਹ। ਹਾਂ।
ਭਾਵੇਂ ਕੋਈ ਦੋ ਟਾਈਮ ਤਸੱਲੀ ਕਰ।
ਕੋਈ ਨਹੀਂ, ਦੋ ਟਾਈਮ ਕਰ ਲੈ।
ਠੀਕ ਆ ਬਾਈ।
ਹਾਂ।
ਭਾਵੇਂ ਦੋ ਟਾਈਮ ਕਰ ਲਿਓ ਬਾਈ ਕਹਿੰਦਾ ਭਾਵੇਂ ਤਸੱਲੀ ਬਾਈ।
ਲੈ ਮੂੰਹ ਮਾ ਦਿਖਾ ਦੇ ਦਾ।
ਬਾਕੀ ਬਰੀਡ ਦੇਖੋ ਯਾਰ, ਤੋਹਫਾ ਹੀ ਆ ਗਿਆ ਨਾ।
ਹਾਂ।
ਚਮਕ ਦੇਖੋ ਯਾਰ ਪਹਿਲੀ ਗੱਲ ਤਾਂ ਬਾਈ ਗੋਰੇ ਲੰਮੀ ਵਾਲੀ ਆ ਯਾਰ ਹਨਾ।
ਬਾਕੀ ਐ ਇਹਨਾਂ ਦੀ ਚਵਾਈ ਹੋਈ ਵੀ ਆ ਦੋਨਾਂ ਗਾਂਗਾਂ ਦੀ, ਕੱਲੀ ਉਹ ਜਰਸੀ ਤੋਂ ਬਗੈਰ।
ਠੀਕ ਆ। ਜਰਸੀ ਕਿਉਂਕਿ ਹੁਣੀ ਸੂਈ ਆ ਉਹ।
ਜਰਸੀ ਹੁਣ ਸੂਈ ਆ, ਉਹ ਵੀ ਚੋਈ ਵੀ ਆ, ਇਹ ਵੀ ਚੋਈ ਵੀ ਆ।
ਇਹ ਵੀ ਬਾਈ ਕਹਿੰਦਾ ਚਵਾਈ ਹੋਈ ਵੀ।
ਬਾਕੀ ਟਾਈਮ ਦੱਸ ਦੇ ਅਗਲੇ ਨੂੰ ਵੀ ਕਿੰਨਾ
ਟਾਈਮ ਆਪਾਂ ਬਾਈ ਦੱਸ ਹੀ ਦਿੰਨੇ ਆ। ਬਾਕੀ ਥਣ ਦੇਖੋ 9 ਵਜੇ ਆ ਬਾਈ ਸਹੀ ਜਮਾ।
ਹਾਂ।
ਤੇ ਜਦੋਂ ਨੂੰ ਹੋਣੀ ਆ ਸ਼ਾਮ ਬਾਈ 6 ਕਦੋਂ ਵੱਜਦੇ ਆ ਕਿ ਨਹੀਂ ਬਾਈ?
ਇਹਨਾਂ ਦੇ ਦੋਨਾਂ ਦੀ ਚਵਾਈ ਹੋਈ ਵੀ ਆ।
ਠੀਕ ਹੈ ਬਾਈ, ਦੋਵਾਂ ਦੀ ਚਵਾਈ ਹੋਈ ਵੀ ਆ।
ਹਾਂ, ਉਹਦੀ ਕੱਲੀ ਜਰਸੀ ਤਾਂ ਨਹੀਂ ਆਪਾਂ ਚੋਈ, ਦੋਨੇ ਇਹ ਚੋਈਆਂ ਵਾਂ।
ਤੇ ਥਣਾਂ ਦਾ ਸਾਈਜ਼ ਦੇਖੋ, ਗੁਲਾਬੀ ਥਣ, ਨਾੜਾਂ ਨੂੜਾਂ ਫੁੱਲ ਚੰਗੀਆਂ, ਪਲੀ ਸਮੇਂ ਚੰਗੀ।
ਹਾਂ। ਆ ਕੇ ਅਗਲਾ ਆਪਦੀ ਚੈੱਕ ਕਰਕੇ ਲਿਆਵੇ ਭਾਵੇਂ, ਕੋਈ ਚੱਕਰ ਨਹੀਂ ਆਪਾਂ ਨੂੰ।
ਥਣ ਗਲਾਸਾਂ ਵਰਗਾ ਨਾ, ਕਿਆ ਬਾਤ।
ਥਣ ਪੂਰੇ ਵਧੀਆ ਗਏ। ਬਾਕੀ ਮੂੰਹ ਮਾ ਦਿਖਾ ਦੇ ਇਹਦਾ।
ਸਹੀ ਗੱਲ ਆ, ਜਾਤ ਕੁਆਲਿਟੀ ਬਰੀਡ ਪ੍ਰਿੰਟ ਵਗੈਰਾ ਮੈਂ ਕਹਿਣਾ ਬਾਈ ਕੋਈ ਚੀਜ਼ ਖੋਜਦੀ ਨਹੀਂ ਅੱਜ ਕਿਸੇ ਪੱਖ ਤੋਂ ਕਿ ਨਹੀਂ।
ਨਾ ਨਾ, ਪਤਲੇ ਅੰਗ ਚ।
ਪਤਲੇ ਅੰਗ ਚ ਆ ਗਈ ਹੈ ਨਾ।
ਹਾਂ,
ਸਹੀ ਗੱਲ ਆ। ਜੇ ਗੱਲ ਕਰੀਏ ਚਮੜੀ ਮੋਟੀ ਦੀ ਤਾਂ ਕੋਈ ਨਹੀਂ।
ਚਮੜੀ ਮੋਟੀ ਦੀ ਕੋਈ ਨਹੀਂ। ਮੁੱਲ ਇਹਦਾ ਬਾਕੀ ਆਇਆ ਜੇ ਮੁੱਲ 60 ਕਰਾ ਲਾ, 62 ਕਰਾ ਲਾ, 55,000 ਦੀ ਦੇਵਾਂਗੇ ਬਸ ਇਹ।
ਤਿੰਨੇ ਫੁੱਲ। ਠੀਕ ਆ, 55 ਦੀ ਦੇ ਦੇਣੀ।
55 ਦੀ ਦੇ ਦਾਂਗੇ।
ਚੱਕੋ ਬਾਈ, ਮੁੱਲ ਕਰਾਉਣ ਨੂੰ 60 ਕਰਾ ਲਓ, 62 ਕਰਾ ਲਓ, 55 ਦੀ ਅੱਜ ਇਹ ਦੇ ਦੇਣੀ ਆ।
ਹਾਂ, ਕਿਹੜੀ ਕੋਈ ਮਰਜ਼ੀ ਲੈ ਜੇ ਮੁੱਲ।
ਇਹਦਾ ਮੁੱਲ 42 ਕਰਾ ਲਓ, 38 ਦੀ ਇਹ ਦੇ ਦੇਣੀ।
ਇਹ 38 ਦੇ ਦੇਣੇ ਆ।
ਤੇ ਇਹਦਾ ਮੁੱਲ
ਜਰਸੀ ਦਾ ਮੁੱਲ 55 ਕਰਾ ਲਾ, 52 ਕਰਾ ਲਾ, ਇਹ 48 ਦੇਣੀ ਆ।
ਚੱਕੋ ਬਾਈ, 48,000 ਰੁਪਏ ਦੀ ਬਾਈ ਕਹਿੰਦਾ ਇਹ ਦੇ ਦੇਣੀ ਆ।
ਹਾਂ।
ਜੇ ਕਿਸੇ ਵੀ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ, ਬਾਈ ਨਾਲ ਬਾਈ ਕੰਟੈਕਟ ਜ਼ਰੂਰ ਕਰਿਓ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।